ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਆ, ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਦੋਸਤੋ ਪਿੰਡ ਛਾਪਾ ਰਾਮ ਸਿੰਘ, ਤਹਿਸੀਲ ਤੇ ਜ਼ਿਲ੍ਹਾ ਜਿਹੜਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਲੱਗਦਾ ਹੈਗਾ, ਠੀਕ ਹੈ। ਵੱਲੇ ਤੋਂ ਵੱਲਾ ਮੰਡੀ ਜਿੱਥੇ ਲੱਗਦੀ ਦੋਸਤੋ, ਬਿਲਕੁਲ ਮਹਿਤਾ ਰੋਡ ਜਿਹੜਾ ਦੋਸਤੋ ਹੈਗਾ, ਠੀਕ ਹੈ ਜੀ, ਮਹਿਤਾ ਰੋਡ ਅੱਗੇ ਸ਼੍ਰੀ ਹਰਗੋਬਿੰਦਪੁਰ ਰੋਡ ਜਿਹੜਾ ਚਲਾ ਜਾਂਦਾ, ਉਸੇ ਰੋਡ ਦੇ ਉੱਪਰ ਜਿਹੜਾ ਦੋਸਤੋ ਵੱਲੇ ਤੋਂ 5 ਕਿਲੋਮੀਟਰ ਦੀ ਦੂਰੀ ਤੇ ਪਿੰਡ ਹੈਗਾ ਛਾਪਾ ਰਾਮ ਸਿੰਘ, ਠੀਕ ਹੈ ਜੀ। ਤੇ ਪਸ਼ੂ ਵਪਾਰ ਦਾ ਕੰਮ ਆ ਵੀਰ ਹੁਣਾਂ ਦਾ ਤੇ ਅੱਜ ਤੁਹਾਨੂੰ ਚਾਰ ਮੱਝਾਂ ਦਿਖਾ ਦਾਂਗੇ। ਮੱਝਾਂ ਓਵਰਆਲ ਜਿੰਨੀਆਂ ਵੀ ਹੈਗੀਆਂ ਸੂਈਆਂ ਸਵਾਈਆਂ ਨੇ। ਇੱਕ ਮੱਝ ਜਿਹੜੀ ਦੋਸਤੋ ਬਿਲਕੁਲ ਤਾਜ਼ੀ ਅੱਗੇ ਸੂਣ ਦੇ ਵਿੱਚ ਤਿਆਰੀ ਆ। ਪੂਰੀ ਡਿਟੇਲ ਵੀਰ ਤੋਂ ਪੁੱਛਾਂਗੇ, ਗੱਲਬਾਤ ਕਰਾਂਗੇ, ਠੀਕ ਹੈ ਜੀ। ਬਾਕੀ ਭਾਅ ਪੜਤਾ, ਰੇਟ, ਹਰ ਇੱਕ ਤਰ੍ਹਾਂ ਦੀ ਇਨਫੋਰਮੇਸ਼ਨ ਉਹ ਆਪਾਂ ਮਾਲਕ ਤੋਂ, ਓਨਰ ਤੋਂ ਲੈ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ, ਠੀਕ ਆ। ਅੱਜ 30 ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਜਿਹੜਾ ਦੋਸਤੋ ਤੁਸੀਂ ਜ਼ਰੂਰ ਨੋਟ ਕਰ ਲਿਓ, ਠੀਕ ਆ ਜੀ। ਤਕਰੀਬਨ 4 ਵਜੇ ਜਿਹੜਾ ਸ਼ਾਮ ਦਾ ਸਮਾਂ ਹੈਗਾ, ਠੀਕ ਆ ਜੀ, 4 ਵਜੇ ਆ ਸ਼ਾਮ ਦੇ। ਤੇ ਮੱਝਾਂ ਜਿਹੜੀਆਂ ਦੋਸਤੋ ਪ੍ਰੋਪਰ ਤੁਹਾਨੂੰ ਜਿਹੜੀਆਂ ਸੂਈਆਂ ਸਵਾਈਆਂ ਤਿੰਨ ਮਿਲਣਗੀਆਂ ਵੇਖਣ ਦੇ ਵਿੱਚ। ਇੱਕ ਵਾਰੀ ਮੈਂ ਫੇਰ ਰਿਪੀਟ ਕਰ ਦਿੰਦਾ। ਤੇ ਇੱਕ ਮੱਝ ਬਿਲਕੁਲ ਢੁੱਕੀ ਹੈਗੀ ਆ, ਤਿਆਰੀ ਦੇ ਵਿੱਚ ਆ, ਠੀਕ ਆ। ਤੇ ਜਿਹੜੇ ਪਸ਼ੂ ਹਰ ਵਾਰ ਦੀ ਤਰ੍ਹਾਂ ਜਿਹੜੀ ਰਿਕੁਐਸਟ ਇਹ ਹੈਗੀ ਆ, ਠੀਕ ਆ ਜੀ, ਤੇ ਪਸ਼ੂ ਜਿਹੜਾ ਵੀ ਹੋਊਗਾ ਉਹਦੀ ਚੁਵਾਈ ਆ ਇੱਕ ਟਾਈਮ ਦੀ, ਦੋ ਟਾਈਮ ਦੀ ਤੁਸੀਂ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਜਿੰਨਾ ਕੁ ਦੱਸਿਆ ਜਾਊਗਾ ਦੁੱਧ, ਉਹਦੀ ਜਿਹੜੀ ਵੈਰੀਫਿਕੇਸ਼ਨ ਵੈਰੀਫਾਈ ਆ, ਉਹਨੂੰ ਚੁਵਾਈ ਕਰਕੇ ਜ਼ਰੂਰ ਕਰ ਲਿਓ, ਠੀਕ ਹੈ ਜੀ। ਉਸ ਤੋਂ ਬਾਅਦ ਬੇਸ਼ੱਕ ਤੁਸੀਂ ਸੌਦਾ ਕਰ ਸਕਦੇ ਹੋ। ਆਜੋ ਗੱਲਬਾਤ ਕਰਦੇ ਹਾਂ ਆਪਾਂ ਵੀਰ ਦੇ ਨਾਲ, ਪੁੱਛਦੇ ਹਾਂ ਅੱਜ ਇਹਨਾਂ ਪਸ਼ੂਆਂ ਦੀ, ਇਹਨਾਂ ਐਨੀਮਲਸ ਦੀ ਕੀ ਡਿਟੇਲ ਹੈਗੀ ਆ, ਠੀਕ ਹੈ ਜੀ। ਹਾਂਜੀ, ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਠੀਕ ਠਾਕ ਜੀ?
ਹਾਂਜੀ, ਠੀਕ ਠਾਕ ਜੀ।
ਠੀਕ ਆ। ਇੱਕ ਵੀਰ ਜੀ ਆਪਣਾ ਨਾਮ ਆਪਣੇ ਭੈਣ ਭਰਾਵਾਂ ਨਾਲ ਜ਼ਰੂਰ ਸਾਂਝਾ ਕਰੋ ਜੀ।
ਨਾਮ ਮੇਰਾ ਬਲਜੀਤ ਸਿੰਘ ਹੈ ਜੀ।
ਹਾਂਜੀ।
ਪਿੰਡ ਛਾਪਾ ਰਾਮ ਸਿੰਘ, ਜ਼ਿਲ੍ਹਾ ਵੀ ਅੰਮ੍ਰਿਤਸਰ।
ਠੀਕ ਹੈ ਜੀ। ਅੱਛਾ, ਨਾਮ ਕੀ ਦੱਸਿਆ ਵੀਰੇ?
ਬਲਜੀਤ ਸਿੰਘ।
ਬਲਜੀਤ ਵੀਰੇ, ਨਾਲ ਲੱਗਦੇ ਪਿੰਡ ਕਿਹੜੇ ਕਿਹੜੇ ਹੈਗੇ ਆ ਆਪਣੇ ਦੇ?
ਇੱਥੇ ਆਪਣਾ ਵੱਲਾ ਜੀ, ਵੱਲਿਓਂ 5 ਕਿਲੋਮੀਟਰ ਇੱਕ ਗਾੜੀ ਹੈ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ, ਗੁਰੂ ਰਾਮਦਾਸ ਹਸਪੀਟਲ ਤੋਂ ਥੋੜਾ 4 ਕਿਲੋਮੀਟਰ ਹੈ।
ਠੀਕ ਆ।
3-4 ਹੋਊਗਾ।
ਠੀਕ ਹੈ ਜੀ।
ਹਾਂਜੀ।
ਰਸਤੇ ਵਿੱਚ ਗੁਰੂ ਰਾਮਦਾਸ ਹਸਪੀਟਲ ਆਉਂਦਾ, ਉੱਥੋਂ 3-4 ਕਿਲੋਮੀਟਰ ਦੀ ਦੂਰੀ ਹੈਗੀ ਆ।
ਹਾਂਜੀ। ਹਾਂਜੀ।
ਆ ਮਹਿਤਾ ਚੌਂਕ ਰੋਡ ਅੱਗੇ ਲੰਘ ਗਿਆ, ਸ਼੍ਰੀ ਹਰਗੋਬਿੰਦਪੁਰ ਤੇ ਟਾਂਡੇ ਨੂੰ ਚਲਾ ਜਾਏਗਾ ਰੋਡ।
ਹਾਂਜੀ, ਮਹਿਤਾ ਰੋਡ।
ਹਾਂਜੀ, ਮਹਿਤਾ ਰੋਡ ਆ ਨਾ ਜੀ?
ਹਾਂਜੀ, ਮਹਿਤਾ ਰੋਡ ਹੈ ਜੀ।
ਠੀਕ ਆ। ਤੇ ਬਲਜੀਤ ਭਾਈ, ਪਸ਼ੂ ਅੱਜ ਚਾਰ ਵਿਕਾਊ ਆ?
ਹਾਂਜੀ, ਚਾਰ ਹੈ ਜੀ।
ਤੇ ਤਿੰਨ ਮੱਝਾਂ ਜਿਹੜੀਆਂ ਬਿਲਕੁਲ ਸੂਈਆਂ ਸਵਾਈਆਂ, ਇੱਕ ਤਾਜ਼ੀ ਸੂਣ ਵਾਲੀ ਆ।
ਇੱਕ ਤਾਜ਼ੀ ਸੂਣ ਵਾਲੀ ਟੁੱਕੀ ਹੈ।
ਠੀਕ ਹੈ।
2-3 ਦਿਨ ਖੜੇ।
2-3 ਦਿਨ ਲੈ ਜਾਊਗੀ।
ਹਾਂਜੀ।
ਠੀਕ ਆ। ਤੇ ਵੀਰ ਪੂਰੀ ਇਨਫੋਰਮੇਸ਼ਨ ਆਪਾਂ ਸਾਂਝੀ ਕਰਨੀ ਆ। ਪਹਿਲੇ ਨੰਬਰ ਤੇ ਜਿਹੜੀ ਇਹ ਮੱਝ ਹੈਗੀ ਆ, ਇਹਦੀ ਵੀਰ ਕੀ ਡਿਟੇਲ ਆ, ਸੂਆ ਕਿੰਨਵਾਂ ਸੂਈ ਆ ਤੇ ਕਿੰਨੇ ਕੁ ਦਿਨ ਹੋ ਗਏ ਆ ਸੂਈ?
ਇਹ ਤੀਜਾ ਸੂਆ ਜੀ।
ਹਾਂਜੀ।
ਤੇ ਦਿਨ 10 ਹੋਏ।
10 ਕੁ ਦਿਨ ਹੋ ਗਏ।
ਹਾਂਜੀ, ਤਾਂ 11 ਕਿਲੋ ਦੁੱਧ ਆ, ਆਪਾਂ 10 10 ਕਿਲੋ ਦਵਾਂਗੇ।
ਠੀਕ ਹੈ ਜੀ। ਮਤਲਬ ਹੁਣ ਨੈਟ 11 ਕਿਲੋ ਆ।
11 ਕਿਲੋ ਆਪਾਂ 10 ਹੀ ਕਹਾਂਗੇ।
10 ਕਵਾਂਗੇ। ਠੀਕ ਆ। ਵੈਸੇ ਮੌਕੇ ਤੇ ਕੋਈ 11 ਕਿਲੋ, ਕੋਈ ਘਰੇ ਚਵਾਈ ਕਰਨ ਆਉਂਦਾ ਤੇ ਉਹਨੂੰ 10 ਕਹਿ ਕੇ ਆਪਾਂ ਸੇਲ ਕਰਦੇ ਆ।
ਠੀਕ ਆ। ਤੇ 10 ਕੁ ਦਿਨ ਦਾ ਜਿਹੜਾ ਦੋਸਤੋ ਸਮਾਂ ਹੋ ਗਿਆ, ਤੀਜਾ ਸੂਆ, ਸੂਆ ਤੀਜਾ ਹਨਾ ਜੀ?
ਹਾਂਜੀ, ਸੂਆ।
ਤੀਜਾ ਸੂਆ ਸੂਈ ਆ, ਠੀਕ ਆ। ਤੇ ਆਹ ਜਿਹੜਾ ਲੇਵਾ ਹਵਾਨਾ ਤੁਸੀਂ ਵੇਖ ਕੇ ਚੈੱਕ ਕਰੋ, ਅਡਰ ਦੀ ਕੁਆਲਿਟੀ ਵੇਖੋ ਜੀ। ਆਹ ਦੇਖੋ, ਆਹ ਦੇਖੋ, ਠੀਕ ਆ। ਤੇ ਮਗਰ ਵੀ ਥੱਲੇ ਬੱਚਾ ਕੀ ਜਾਂਦੇ ਆ ਗਿਆ?
ਇਹਦਾ ਮਗਰ ਕੱਟਾ ਜੀ।
ਮੇਲ ਆ, ਕੱਟਾ ਆ ਗਿਆ, ਠੀਕ ਆ। ਮੇਲ ਕਾਫ ਆ, ਨੀਚੇ ਕੱਟਾ, ਠੀਕ ਆ ਜੀ। ਤੇ ਠੀਕ ਆ। ਤੇ ਚਵਾਈ ਚਵੂਈ ਵੀਰ ਬਿਲਕੁਲ ਐ ਓਕੇ ਆ?
ਪੂਰੀ ਓਕੇ ਚਵਾਈ ਦੀ।
ਪੋਲੀ ਆ ਧਾਰ ਧੂਰ?
ਮੈਂ ਨਾ ਪੂਰੀ ਧਾਰ ਪੋਲੀ ਆ, ਆਪਣੀ ਤਸੱਲੀ ਕਰਕੇ ਕੱਢ ਲਈ।
ਠੀਕ ਹੈ। ਅੱਛਾ ਬਲਜੀਤ ਵੀਰੇ, ਇਹਦਾ ਲੈ ਦੇ ਕਿੰਨਾ ਮੁੱਲ ਵੀਰੇ ਕੀ ਰੱਖਿਆ ਫਿਰ?
ਮੁੱਲ ਇਹਦਾ 80 ਹੈ ਜੀ।
80,000। ਬਾਕੀ ਕੋਈ ਫਿਕਸ ਰੇਟ ਤੇ ਨਹੀਂ, ਬਲਕਿ ਮਾਣ ਤਾਨ ਘਰੇ ਆ ਜਾਂਦਾ ਸਾਰਿਆਂ ਚ ਹੋ ਜਾਊਗਾ।
ਹਜ਼ਾਰ ਖੰਡ ਦਾ ਹੋ ਜਾਏਗਾ ਜੀ।
ਹਜ਼ਾਰ ਖੰਡ ਹੋ ਜਾਏਗਾ।
ਹਾਂਜੀ।
ਠੀਕ ਹੈ, ਬਲਕਿ ਹਰ ਇੱਕ ਪਸ਼ੂ ਦੇ ਵਿੱਚੋਂ ਮਾਣ ਤਾਨ ਹੋਊਗਾ ਹਨਾ?
ਹਾਂਜੀ, ਮਾਣ ਤਾਨ ਹੋਊਗਾ।
ਠੀਕ ਆ, ਖੋਲ੍ਹ ਕੇ ਬਲਜੀਤ ਭਾਈ ਨੂੰ ਦਿਖਾਈਏ। ਠੀਕ ਆ। ਮੱਝ ਜਿਹੜੀ ਦੋਸਤੋ ਤੁਸੀਂ ਵੇਖ ਸਕਦੇ ਹੋ ਜੇ, ਭਾਰੇ ਸਰੀਰ ਵਜਨਦਾਰ ਪੂਰੀ ਜਿਹੜੀ ਮੱਝ ਆ, ਠੀਕ ਆ। ਤੇ ਸਿੰਗਾਂ ਦੀ ਬਣਤਰ ਤੁਸੀਂ ਵੇਖ ਸਕਦੇ ਹੋ, ਸਿੰਗ ਜ਼ਰੂਰ ਹੈਗੇ ਆ, ਖੁੱਲ੍ਹੇ ਆ ਸਿੰਗ ਉੱਪਰੋਂ ਕਰਕੇ ਮੋੜੇ, ਪਰ ਜਿਹੜੇ ਹਿਸਾਬ ਨਾਲ ਕੱਦ ਕਾਠੀ ਹੈਗਾ ਮੱਝ ਦਾ, ਉਸ ਹਿਸਾਬ ਨਾਲ ਫੱਬਦੀ ਵੀ ਹੈਗੀ ਆ, ਠੀਕ ਆ। ਆਹ ਦੇਖੋ ਜੀ। ਠੀਕ ਹੈ ਜੀ। ਬੱਚਾ ਇਹੋ ਹੀ ਹੈ ਜੀ?
ਹਾਂਜੀ, ਬੱਚਾ ਇਹਦਾ ਹੀ ਹੈ।
ਆਹ ਬੱਚਾ ਹੈਗਾ, ਠੀਕ ਹੈ ਜੀ। ਆਹ ਮੇਲ ਕਾਫ ਆ। 10 ਕੁ ਦਿਨਾਂ ਦੀ ਜਿਹੜਾ ਸਮਾਂ ਜਿਹੜਾ ਦੋਸਤੋ 10 ਕੁ ਦਿਨ ਦਾ ਹੋ ਗਿਆ ਇਸ ਪਹਿਲੇ ਨੰਬਰ ਵਾਲੀ ਮੱਝ ਦਾ, ਠੀਕ ਆ। ਇਹ ਕੱਟਾ ਹੈਗਾ ਨੀਚੇ। ਤੇ ਮੁੱਲ ਜਿਹੜਾ 80,000 ਵੀਰ ਨੇ ਕੀਤਾ ਤੇ ਵਿੱਚੋਂ 1000 ਰੁਪਈਆ ਜਿਹੜਾ ਹੁਣ ਮੌਕੇ ਤੇ ਮਾਣ ਤਾਨ ਪਿਆ। ਬਾਕੀ ਤੁਸੀਂ ਇੱਕ ਵਾਰੀ ਆ ਗਏ, ਆਪਦੀ ਨਿਰਖ ਪਰਖ ਤਸੱਲੀ ਆ, ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ ਚੁਵਾਈ ਕਰਕੇ। ਤੇ ਬਲਜੀਤ ਭਾਈ, ਅਗਲੀ ਇਸ ਮੱਝ ਦੀ ਕੀ ਡਿਟੇਲ ਆ?
ਇਹ ਭਾਈ ਮਹੀਨੇ ਦੀ ਸੂਈ ਆ।
ਮਹੀਨੇ ਕੁ ਦੀ?
ਹਾਂਜੀ।
ਠੀਕ ਹੈ ਜੀ।
ਤੇ ਮਹੀਨੇ ਦੇ ਅੰਦਰ ਹੀ ਹੋਏਗੀ।
ਠੀਕ ਹੈ ਜੀ।
ਦੁੱਧ ਇਹਦਾ ਹੈਗਾ ਜੋ 9 ਕਿਲੋ।
9 ਕਿਲੋ ਜਿਹੜਾ ਹਾਜ਼ਰ ਹੁਣ?
ਹਾਂਜੀ, ਆਪਾਂ 8 ਹੀ ਕਵਾਂਗੇ।
8 ਹੀ ਹੈ। ਤੇ ਬਸ ਇਹ ਮਹੀਨੇ ਕੁ ਦੇ ਅੰਦਰ ਬਾਹਰ ਹੀ ਹੈ ਨਾ?
ਹਾਂਜੀ।
ਤੇ ਸੂਆ ਕਿੰਨਵਾਂ, ਦੂਜਾ ਤੀਜਾ ਜੀ?
ਇਹਦਾ ਹੀ ਤੀਜਾ ਹੀ ਹੋਏਗਾ ਜੀ।
ਤੀਜਾ ਹੀ ਹੋਵੇਗਾ।
ਹਾਂਜੀ।
ਬਾਕੀ ਕੋਈ ਆਪਦੀ ਸੋਚ ਸਮਝ ਨਾਲ ਤੀਜਾ ਮੰਨ ਲੇ।
ਹਾਂਜੀ, ਤੀਜਾ ਹੀ ਹੈ।
ਆ ਤੀਜਾ ਹੀ ਹੈ। ਤੇ ਮਤਲਬ ਕਿ ਹੁਣ ਜਿਹੜਾ ਚਵਾ ਦਾਂਗੇ ਉਹ 8 ਕਿਲੋ ਆ ਬਿਲਕੁਲ ਨੈਟ?
ਹਾਂਜੀ।
8 ਕਿਲੋ। ਬੱਚਾ ਨੀਚੇ ਕੀ ਦੱਸਿਆ ਸੀਗਾ ਜੀ?
ਬੱਚਾ ਇਹਦੇ ਮਗਰ ਕੱਟੀ ਹੈ।
ਕੱਟੀ ਹੈ।
ਠੀਕ ਆ। ਕੱਟੀ ਆ ਦੋਸਤੋ ਇਸ ਮੱਝ ਦੇ ਨੀਚੇ, ਠੀਕ ਆ। ਸੂਆ ਵੀਰਾਂ ਦਾ ਵੀ ਤੀਜਾ ਮੰਨ ਸਕਦੇ ਹੋ ਤੁਸੀਂ। ਤੇ ਆਹ ਬਾਡੀ ਬਣਤਰ ਆ, ਪਿੱਠ ਪੁੱਠਾ ਜਿਹੜਾ ਤੁਸੀਂ ਆ ਵੇਖ ਲਓ, ਬਿਲਕੁਲ ਚੜਾਈ ਪਿੱਠ ਪੁੱਠੇ ਦੀ ਵੇਖ ਲਓ, ਹਵਾਨੇ ਦਾ ਸਟਰਕਚਰ ਜਿਹੜਾ ਉਹ ਬਿਲਕੁਲ ਆ ਝਾਤ ਮਾਰ ਲਓ ਜੀ, ਠੀਕ ਆ। ਬਿਲਕੁਲ ਤੀਰ ਕਮਾਨ ਦੀ ਵਾਂਗੂ ਆਪਾਂ ਕਵਾਂਗੇ ਵੀ ਜਿਹੜਾ ਹਵਾਨੇ ਦਾ ਸਟਰਕਚਰ ਆ। ਤੇ ਦੁੱਧ 8 ਕਿਲੋ ਹੈਗਾ ਜਿਹੜਾ ਤੁਸੀਂ ਕਿਸੇ ਵੀਰ ਨੇ ਚੋ ਲੈਣਾ। ਬਾਕੀ ਵੀਰ ਜੀ ਘਰ ਦੀ ਚੁਆਈ 8 ਕਿਲੋ ਹੀ ਆ ਜਾਂ ਇਸ ਤੋਂ ਵੱਧ ਹੈਗੀ ਆ?
ਨਹੀਂ, ਘਰ ਦੀ ਚਵਾਈ 8 ਕਿਲੋ ਹੈ।
8 ਕਿਲੋ ਹੀ ਆ, ਪਰ ਜਿਹੜਾ ਭਾਂਡੇ ਦੇ ਵਿੱਚ ਪੈਂਦਾ ਬਾਲਟੀ 'ਚ 8 ਕਿਲੋ ਆ।
ਹਾਂਜੀ, ਜਿਹੜਾ ਭਾਂਡੇ ਦੇ ਵਿੱਚ 9 ਕਿਲੋ ਪੈਂਦਾ, ਆਪਾਂ 8 ਹੀ ਦੱਸਣ ਦੇ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਕਰੋ ਮੂੰਹ ਮੱਥਾ, ਫੇਸ ਕੁਆਲਿਟੀ ਚੈੱਕ। ਖੋਲ ਕੇ ਆਪਾਂ ਤੋਰਦੇ ਨੇ, ਨਾਲ ਹੀ ਕੱਟੀ ਦਿਖਾ ਦਾਂਗੇ। ਤੇ ਭਾਰੇ ਸਰੀਰ ਵਜਨ ਵਾਲੀ ਆ, ਠੀਕ ਆ। ਮੱਝ ਕੋਈ ਲਿੱਸੀ ਫਿੱਕੀ ਨਹੀਂ ਹੋਵੇਗੀ, ਭਾਰੇ ਸਰੀਰ ਵਜਨ ਵਾਲੀ ਇਹ ਵੀ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਭਾਰਾ ਸਰੀਰ ਹੈਗਾ ਇਸਦਾ। ਤੇ ਥਣ ਥੂਣ ਜਿਹੜਾ ਬਿਲਕੁਲ ਚਾਰੇ ਥਣ ਨੇ, ਵਿੱਥਾਂ ਵਿਰਲਾਂ ਬਿਲਕੁਲ ਹੈਗੀਆਂ, ਕੋਈ ਬਾਈ ਜਾਂ ਕੋਈ ਸਾਈਡ ਰੱਖਣ ਵਾਲੀ ਗੱਲਬਾਤ ਨਹੀਂ ਹੈਗੀ ਕਿ ਬਿਲਕੁਲ ਪੱਧਰ ਲੇਵਾ, ਠੀਕ ਆ। ਆਹ ਦੇਖੋ ਜੀ, ਆਹ ਦੇਖੋ ਜੀ, ਠੀਕ ਆ ਜੀ। ਠੀਕ ਹੈ, ਥਣਾਂ ਥੁਣਾਂ ਦੀ ਸਫਾਈ ਪੂਰੀ ਆ ਵੈਸੇ। ਤੇ ਆਹ ਫੇਸ ਕੁਆਲਿਟੀ ਇੱਕ ਵਾਰੀ ਬਿਲਕੁਲ ਨਜ਼ਦੀਕੀ ਤੋਂ ਦੇਖ ਲਓ, ਠੀਕ ਆ ਜੀ। ਬਿਲਕੁਲ ਪਤਲੀ ਜੀ ਚਮੜੀ ਆ, ਠੀਕ ਆ। ਜੇ ਸਕਿਨ ਵਾਈਜ਼ ਆਪਾਂ ਦੇਖੀਏ ਤਾਂ ਬਿਲਕੁਲ ਬਰੀਕ ਚਮੜੀ ਦੀ ਇਹ ਮੱਝ ਆ। ਤੇ ਕੁਆਲਿਟੀ ਹਵਾਨੇ ਦੀ ਵੀ ਚੰਗੀ ਆ। ਬਾਕੀ 8 ਲੀਟਰ ਆ ਜਿਹੜਾ ਕਿਸੇ ਵੀਰ ਨੇ ਚੋ ਲੈਣਾ, ਵੈਸੇ 9 ਲੀਟਰ ਵੀਰ ਕਹਿੰਦਾ ਵੀ ਹੈਗਾ। ਤੇ ਬੱਚਾ ਵੀਰ ਕਿਹੜਾ ਕਹੀ ਵਿਚਕਾਰਲਾ ਜਿਹੜਾ ਬੱਚਾ ਹੈਗਾ, ਠੀਕ ਆ।
ਬੱਚਾ ਹੈ ਵਿਚਕਾਰ ਕੱਟੀ ਜੀ।
ਆਹ ਸੈਂਟਰ 'ਚ ਖੜਿਆ, ਇਹ ਫੀਮੇਲ ਕਾਫ ਹੈਗੀ ਇਸ ਮੱਝ ਦੇ ਥੱਲੇ, ਠੀਕ ਆ। ਮਹੀਨੇ ਕੁ ਦੇ ਅੰਦਰ ਬਾਹਰ ਵੀਰ ਦੱਸ ਰਿਹਾ ਵੀ ਮਹੀਨੇ ਕੁ ਦੇ ਅੰਦਰ ਬਾਹਰ ਸਮਾਂ ਹੈ, ਠੀਕ ਆ। ਤੇ ਬਲਜੀਤ ਭਾਈ ਕਿੰਨਾ ਲੈ ਦੇ ਮੁੱਲ ਕੀ ਰੱਖਿਆ ਫਿਰ ਦੂਜੇ ਨੰਬਰ ਵਾਲੀ ਦਾ?
ਇਹਦਾ ਮੁੱਲ 70 ਹੈ ਜੀ।
70।
ਹਾਂਜੀ।
ਠੀਕ ਆ, 70,000 ਹੈ।
ਹਾਂਜੀ।
ਤੇ ਮਾਣ ਤਾਣ ਇਹਦੇ 'ਚ ਵੀ ਪੂਰਾ ਹੀ ਹੈ?
ਮਾਣ ਤਾਣ ਇਹ 'ਚ 1000 ਰੁਪਇਆ ਹੋ ਜਾਊਗਾ ਜੀ।
1000 ਰੁਪਈਏ ਦਾ ਕਿ ਇਸ ਤੋਂ ਵੱਧ ਵੀ ਥੋੜ੍ਹਾ ਬਹੁਤਾ ਹੋ ਜਾਊਗਾ ਜੀ?
ਉਹ ਮੌਕੇ ਤੇ ਕਰ ਦਾਂਗੇ।
ਮੌਕੇ 'ਤੇ ਜੇਕਰ ਕਿਸੇ ਭੈਣ ਭਰਾ ਵੀਰ ਦੇ ਪਸੰਦ ਆਉਂਦੀ ਆ ਤੇ ਜਿੰਨਾ ਵੀ ਹੋ ਸਕਿਆ ਹੋਰ ਗੁੰਜਾਇਸ਼ ਕੱਢ ਦਿਓ ਜੀ।
ਹਾਂਜੀ ਹਾਂਜੀ। ਕੋਈ ਗੱਲ ਨਹੀਂ, ਕਰ ਦਾਂਗੇ।
ਠੀਕ ਆ। ਲਓ ਵੀ ਦੋਸਤੋ, ਇਹ ਦੂਜੇ ਨੰਬਰ ਵਾਲੀ ਮੱਝ ਜਿਹੜੀ ਦਿਖਾਈ ਆ, ਠੀਕ ਹੈ ਜੀ, 70,000 ਆ ਮੁੱਲ। ਤੇ ਮੌਕੇ 'ਤੇ ਹੁਣੇ 1000 ਵੀਰ ਨੇ ਛੋਟ ਕੀਤੀ ਹੈ। ਤੁਸੀਂ ਆ ਕੇ ਆਪਦੀ ਵੈਰੀਫਾਈ ਕਰ ਲਿਓ, ਤਸੱਲੀ ਕਰ ਲਿਓ ਚੁਵਾਈ ਕਰਕੇ। ਤੇ ਜੇਕਰ ਥੋੜ੍ਹਾ ਬਹੁਤਾ ਹੋਰ ਕੋਈ ਕਸਰ ਹੋਈ, ਉਹ ਵੀ ਤੁਸੀਂ ਕਹਿ ਕੇ ਜਿਹੜੀ ਕਢਾ ਲਿਓ, ਠੀਕ ਹੈ। ਆਹ ਦੇਖੋ, ਠੀਕ ਆ ਵੀਰ ਬਲਜੀਤ ਸਿੰਘ, ਵੀ ਅਗਲੀ ਹੈ ਤੀਜੇ ਨੰਬਰ ਤੇ ਆਪਣੇ ਕੋਲ ਮੱਝ, ਇਹ ਵੀ ਸੂਈ ਹੈ ਨਾ ਜੀ?
ਹਾਂਜੀ ਹਾਂਜੀ, ਇਹ ਵੀ ਸੂਈ ਹੈ ਜੀ।
ਤੇ ਬੱਚਾ ਇਹਦੇ ਨੀਚੇ?
ਬੱਚੇ ਦੇ ਮਗਰ ਕੱਟਾ ਜੀ।
ਕੱਟਾ ਹੈ। ਤੇ ਦਿਨ ਕਿੰਨੇ ਕੁ ਹੋ ਗਏ ਵੈਸੇ ਇਹਨੂੰ ਸਹੀ ਵੈਸੇ ਸੂਈ ਨੂੰ?
ਇਹ 20-25 ਦਿਨ ਹੋ ਗਏ ਆ, ਮਤਲਬ ਬੱਚਾ ਹੀ ਉਹ ਮਤਲਬ ਵੱਡਾ ਆ ਥੋੜਾ, ਇਹਨੇ ਦਿੱਤਾ ਆ।
ਹਾਂ,
ਤੇ 20 ਕੁ ਦਿਨਾਂ ਦੀ ਹੈਗੀ ਹੈ।
20 ਕੁ ਦਿਨਾਂ ਦਾ ਸਮਾਂ ਵੈਸੇ ਹੈ ਨਾ। ਤੇ ਸੂਆ ਤੀਜਾ ਹੀ ਹੁੰਦਾ ਕਿ ਚੌਥਾ ਹੋਊਗਾ ਜੀ?
ਇਹਦਾ ਹੀ ਤੀਜਾ ਹੀ ਹੋਏਗਾ ਜੀ।
ਠੀਕ ਆ, ਤੀਜਾ ਸੂਆ ਜਿਹੜਾ ਦੋਸਤੋ। ਬਾਕੀ ਤੁਹਾਡੀ ਆਪੋ ਆਪਣੀ ਸਮਝ ਆ ਕਿਸੇ ਵੀਰ ਭਰਾ ਦੀ, ਬਾਕੀ ਆਪੋ ਆਪਣੀ ਸਮਝ ਆ।
ਹਾਂਜੀ, ਆਪਾਂ ਆਪਣੀ ਸਮਝ ਸਮਝ ਨਾਲ ਚੀਜ਼ ਲੈਣੀ।
ਜੇ ਤੁਹਾਨੂੰ ਤੀਜੇ ਸੂਏ ਦੇ ਵਿੱਚ ਫਿੱਟ ਪੈਂਦੀ ਤੁਸੀਂ ਤੀਜਾ ਮੰਨ ਲਿਓ, ਚੌਥੇ 'ਚ ਪੈਂਦੀ ਚੌਥਾ ਮੰਨ ਲਿਓ, ਠੀਕ ਆ। ਬਾਕੀ ਥਣਾਂ ਦੀ ਜਿਹੜੀ ਆਹ ਕੁਆਲਿਟੀ ਹੈਗੀ, ਮੋਟਾ ਥਣ ਤੇ ਬਿਲਕੁਲ ਮੁੱਠੀ ਵਾਲਾ ਥਣ, ਚਵਾਈ ਚਵੂਈ ਜਿਹੜੀ ਪੁੱਛ ਲੈਂਦੇ ਆਪਾਂ ਵੀਰ ਤੋਂ, ਠੀਕ ਆ। ਬਾਕੀ ਆਹ ਜਿਹੜੇ ਥਣ ਆ ਪ੍ਰੋਪਰ ਦੇਖ ਲਓ ਦੂਰੋਂ ਨੇੜਿਓਂ, ਕਿਉਂਕਿ ਵੀਰ ਕਿਸੇ ਨੇ ਆਉਣਾ ਹੈਗਾ ਤੇ ਤਸੱਲੀ ਨਾਲ ਪਹਿਲਾਂ ਵੀਡੀਓ ਮੇਰੀ ਰਿਕੁਐਸਟ ਆ ਤੁਸੀਂ ਜ਼ਰੂਰ ਦੇਖ ਲਿਆ ਕਰੋ, ਠੀਕ ਆ। ਉਸ ਤੋਂ ਬਾਅਦ ਤੁਸੀਂ ਜਿਹੜਾ ਫੋਨ ਆ ਮਾਲਕ ਨੂੰ ਜ਼ਰੂਰ ਲਾ ਲਿਆ ਕਰੋ। ਤੇ ਬਲਜੀਤ ਬਾਈ, ਦੁੱਧ ਕਿੰਨਾ ਹਾਜ਼ਰ ਦੱਸਿਆ ਜੀ?
ਇਹਦਾ ਦੁੱਧ 11 ਕਿਲੋ ਹੈਗਾ ਜੀ।
11 ਕਿਲੋ ਆ, ਠੀਕ ਆ।
ਹਾਂਜੀ
ਤੇ ਮੇਲ ਕਾਫ ਹੈਗਾ ਬੱਚਾ ਨੀਚੇ, ਤੇ 11 ਕਿਲੋ ਜਿਹੜਾ ਦੋਸਤੋ ਤੁਸੀਂ ਚੋ ਲੈਣਾ ਹੈਗਾ।
ਹਾਂਜੀ।
ਵੱਡੇ ਸਰੀਰ ਬਣਤਰ ਜਿਹੜੀ ਜੇਕਰ ਆਪਾਂ ਗੱਲ ਕਰੀਏ ਬਾਡੀ ਸਟਰਕਚਰ ਦੀ, ਤੇ ਕੱਦ ਕਾਠ ਜਿਹੜਾ ਦੋਸਤੋ ਮੀਡੀਅਮ ਤੋਂ ਪਲੱਸ ਕਵਾਂਗੇ ਵੀ ਮੀਡੀਅਮ ਤੋਂ ਪਲੱਸ ਹਾਈਟ ਆ। ਸਿੰਗਾਂ ਸੁੰਗਾਂ ਦੇ ਬਣਤਰ, ਮੂੰਹ ਮੱਥੇ ਦੀ ਫੇਸ ਕੁਆਲਿਟੀ ਜਿਹੜੀ ਆ, ਆਹ ਦੇਖ ਲਓ, ਠੀਕ ਆ। ਖੁੱਲ੍ਹ ਕੇ ਵੀਰ ਜੀ ਦਿਖਾ ਦਿਓ ਜੀ, ਆਹ ਦੇਖੋ ਜੀ, ਠੀਕ ਆ। ਬਾਕੀ ਥਣ ਥੁਣ ਜਿਹੜੇ ਆ ਦੋਸਤੋ ਬਰਾਬਰਤਾ ਪੂਰੀ ਹੈਗੀ ਆ ਥਣਾਂ ਦੀ, ਹਵਾਨਾ ਬਿਲਕੁਲ ਪੱਧਰ ਆ, ਠੀਕ ਆ। ਤੇ ਟਾਈਮ ਹਜੇ ਬੇਸ਼ੱਕ 4 ਕੁ ਵਜੇ ਦਾ ਹੈਗਾ। ਤੇ ਸੁਬਾਹ ਬਈ ਬਲਜੀਤ ਚਵਾਈ ਕਿੰਨੇ ਕੁ ਵਜੇ ਕੀਤੀ ਸੀ?
ਇਹ ਚਵਾਈ 5 ਵਜੇ ਹੋਈ ਹੈ ਜੀ।
5 ਵਜੇ ਹੋਈ ਹੈ, ਠੀਕ ਹੈ। 5 ਵਜੇ ਸੁਬਾਹ ਚਵਾਈ ਹੋਈ ਹੈ ਇਸ ਦੀ। ਆਹ ਦੇਖੋ ਜੀ, ਠੀਕ ਹੈ। ਤੇ ਬਲਜੀਤ ਭਾਈ ਕੀ ਲੈ ਦੇ ਕੀ ਕੀਤਾ ਇਹਦਾ ਫਿਰ ਮੁੱਲ?
ਇਹਦਾ ਮੁੱਲ ਭਾਜੀ 75,000।
75 ਆ, ਠੀਕ।
ਹਾਂਜੀ,
ਉਹਦੇ 'ਚੋਂ ਵੀ ਛੋਟ ਛੱਪਾ ਹੈਗਾ ਖੁੱਲ੍ਹਾ?
ਕਰ ਦਾਂਗੇ ਮੌਕੇ 'ਤੇ।
ਜ਼ਰੂਰ ਕਰਨਾ ਜੀ, ਹੈ ਨਾ।
ਹਾਂਜੀ, ਜ਼ਰੂਰ ਕਰਾਂਗੇ ਜੀ।
ਖੁੱਲ੍ਹਾ ਮਾਨਤਾਨ ਹੋ ਜਾਊਗਾ। 75,000 ਆ ਭਰਾਵੋ, ਤੇ 11 ਕਿਲੋ ਤੁਸੀਂ ਚਵਾਈ ਕਰਨੀ ਆ। 75,000 ਵੀਰ ਨੇ ਮੁੱਲ ਕੀਤਾ।
ਆਹ ਬੱਚਾ ਜਿਹਦਾ ਹਾਂ, ਹੁਣ ਵੀ ਥੋੜਾ ਬੱਚਾ ਹੀ ਨਹੀਂ ਵੱਡਾ ਦਿੱਤਾ, ਉਸ ਤਰ੍ਹਾਂ 20 ਕੁ ਦਿਨਾਂ ਦੀ ਹੈ।
ਤੇ ਬੱਚਾ ਜਿਹੜਾ ਮੇਲ ਹੈਗਾ ਉਹ ਦੇਖ ਲਓ, ਹਾਂ, ਕੱਟਾ ਪੂਰਾ ਪਲਿਆ ਦਿੱਤਾ।
ਹਾਂਜੀ, ਪਲਿਆ ਦਿੱਤਾ ਕੱਟਾ ਮੈਨੂੰ।
ਹਾਂ ਵੀ ਖੁੱਲ੍ਹੇ ਡੁੱਲੇ ਸਰੀਰਕ ਬਣਤਰ ਵਾਲਾ ਕੱਟਾ ਆਇਆ ਦੋਸਤੋ ਨੀਚੇ, ਠੀਕ ਆ। ਤੇ ਮਹੀਨੇ ਖੰਡ ਦੇ ਅੰਦਰ ਅੰਦਰ ਹੀ ਜਿਹੜਾ ਸਮਾਂ ਹੈਗਾ, 20 ਕੁ 25 ਕੁ ਦਿਨ ਦਾ ਸਮਾਂ ਹੈ ਨਾ, ਠੀਕ ਆ।
ਹਾਂਜੀ ਹਾਂਜੀ
ਤੇ ਬਲਜੀਤ ਭਾਈ ਇੱਕ ਅਗਲੀ ਆਪਣੇ ਕੋਲ ਢੁੱਕੀ ਆ, ਬਿਲਕੁਲ ਤਿਆਰੀ ਦੇ ਵਿੱਚ ਹੀ ਆ, ਠੀਕ ਆ ਜੀ, ਤਿਆਰੀ ਦੇ ਵਿੱਚ ਆ ਦੋਸਤੋ, ਠੀਕ ਆ।
ਹਾਂਜੀ, ਇਹ ਪੂਰੀ ਤਿਆਰੀ ਹੈ ਜੀ। ਹਾਂਜੀ, ਪੂਰੀ ਤਿਆਰੀ।
ਤੇ ਗ੍ਰੇਡਰ ਮੰਨ ਲਓ, ਪੰਜ ਕਲਿਆਣੀ ਮੰਨ ਲਓ, ਕਿਸੇ ਵੀਰ ਨੂੰ ਨੀਲੀ ਰਾਵੀ ਦੀ ਸਮਝ ਆਉਂਦੀ ਤੇ ਨੀਲੀ ਰਾਵੀ ਮੰਨ ਲਓ, ਪਰ ਸਿੰਗਾਂ ਦੀ ਬਣਤਰ ਜਿਹੜੀ ਆ ਖੁੱਲ੍ਹੀ ਆ, ਠੀਕ ਆ, ਖੁੱਲ੍ਹੇ ਸਿੰਗ ਨੇ, ਪਰ ਪਿੱਠ ਪੁੱਠਾ ਵੇਖੋਗੇ ਤੁਸੀਂ ਤੇ ਕਮਾਲਾਂ ਕਰੀ ਬੈਠੀ ਆ। ਆਹ ਦੇਖੋ ਜੀ, ਹਵਾਨੇ ਲੇਵੇ ਦੀ ਜਿਹੜੀ ਕੁਆਲਿਟੀ ਆ ਉਹ ਤੁਸੀਂ ਨਾਰਮਲੀ ਦੇਖ ਸਕਦੇ ਹੋ। ਤੇ ਸਮਾਂ ਆਪਾਂ ਪੁੱਛ ਲੈਂਦੇ ਹਾਂ, ਵੈਸੇ ਤਿਆਰੀ ਦੇ ਵਿੱਚ ਹੀ ਲੱਗਦੀ ਹੈ, ਕੋਈ ਹੋ ਸਕਦਾ ਵੀ 2-4 ਦਿਨ ਦਾ ਜਾਂ 2 ਦਿਨ ਦਾ ਸਮਾਂ ਜਾਂ 1 ਦਿਨ ਦਾ, ਉਹ ਪੁੱਛ ਲੈਂਦੇ ਹਾਂ। ਤੇ ਬਲਜੀਤ ਭਾਈ, ਸੂਆ ਕਿੰਨਵਾਂ ਇਹ ਸੂਣ ਜਾ ਰਹੀ ਹੈ?
ਸੂਆ ਇਹਦਾ ਤੀਸਰੇ ਮੈਂ ਵੀ ਜਾਣ ਡੀ ਹੈਗੀ।
ਤੀਸਰੇ।
ਹਾਂਜੀ।
ਠੀਕ ਆ ਜੀ। ਤੇ ਬਾਕੀ ਸਿੰਗਾਂ ਸੁੰਗਾਂ ਦੀ ਥੋੜ੍ਹੀ ਬਣਤਰ ਖੁੱਲ੍ਹੀ ਹੈ ਨਾ?
ਹਾਂਜੀ, ਸਿੰਘਾਂ ਦਾ ਸਿੰਘ ਹੈ ਜੀ।
ਹਾਂ, ਸਿੰਗਾਂ ਦੀ ਬਣਤਰ ਥੋੜ੍ਹੀ ਖੁੱਲ੍ਹੀ ਜੀ ਆ। ਬਾਕੀ ਹਾਂਜੀ, 14 ਕਿਲੋ ਦੀ।
ਇਹ ਆਪਣੇ ਰਿਸ਼ਤੇਦਾਰਾਂ ਕੋਲ ਆਈ ਆ, ਉਹਨਾਂ ਨੇ ਗਰੰਟੀ 14 ਕਿਲੋ ਦਿੱਤੀ ਹੈ। ਹਾਂਜੀ।
ਠੀਕ ਹੈ ਜੀ। ਹੋ ਸਕਦਾ ਬਈ
ਬਾਕੀ ਇਹ ਤਾਂ ਲੱਗਦਾ ਹੀ ਆ ਵੀ ਕਰੇਗੀ ਦੁੱਧ।
ਹਾਂ, ਜਿਹੋ ਜਿਹਾ ਹਵਾਨੇ ਦੀ ਹੈ ਨਾ ਬਣਤਰ ਹੈਗੀ ਆ। ਆਹ ਵੇਖੋ ਭਾਈ, ਠੀਕ ਆ, ਆਹ ਦੇਖੋ ਜੀ, ਠੀਕ ਆ ਜੀ। ਆਹ ਵੇਖੋ ਦੋਸਤੋ ਹਵਾਨੇ ਦਾ ਸਟਰਕਚਰ, ਇਹਨੂੰ ਆਂਹਦੇ ਆ ਬਿਲਕੁਲ ਜਿਹੜਾ ਦੁੱਧ ਧੁੰਨ ਤੋਂ ਸਟਾਰਟ ਹੋ ਕੇ ਤੇ ਸੂਹ ਦੇ ਨਾਲ ਜਿਹੜਾ ਦੋਸਤੋ ਸਾਰ ਦੇ ਨਾਲ ਟੱਚ ਕਰਦਾ ਲੇਵਾ, ਠੀਕ ਆ। ਕਤੀਰ ਕਮਾਨ ਦੇ ਵਰਗੀ ਸ਼ੇਪ ਆ। ਤੇ ਵੈਸੇ ਵੀਰਾਂ ਦਾ ਵੀ ਜਿੱਥੋਂ ਖਰੀਦੀ ਆ ਜਾਂ ਲਈ ਆ, ਪਰਚੇਜ਼ ਕੀਤੀ ਆ, ਵੀ 14 ਲੀਟਰ ਦੀ ਉਹਨਾਂ ਕਿਹਾ ਵੀ ਇਹ ਚਵਾਈ ਇਹਨੇ ਕਰਵਾਈ ਹੈਗੀ ਆ। ਤੇ ਦਿਨ ਵੀਰ ਵੈਸੇ ਕਰੈਕਟ ਕਿੰਨੇ ਕੁ ਲੈ ਜੂ ਹਜੇ, ਕੋਈ ਆਈਡੀਆ?
ਐਡੀਆਂ ਮੈਨੂੰ 2 ਕੁ ਦਿਨ ਖੜੇਗੀ।
2 ਕੁ ਦਿਨ ਸਾਰੇ, 2 ਕੁ ਦਿਨ ਖੜੂਗੀ, ਠੀਕ ਆ।
ਹਾਂਜੀ, 2 ਕੁ ਦਿਨ ਖੜੇਗੀ।
ਤੋਰ ਦਈਏ ਵੀਰ ਇਹਨੂੰ ਵੀ।
ਹਾਂਜੀ।
ਆਹ ਦੇਖੋ ਜੀ, ਠੀਕ ਆ, ਬਿਲਕੁਲ ਮੁੱਠੀ ਦਾ ਥਣ ਆ ਦੋਸਤੋ, ਥਣਾਂ ਦੀ ਸ਼ੇਪ ਵਧੀਆ ਹੈਗੀ, ਬਿਲਕੁਲ ਨਿਖੜਵੇਂ ਥਣ ਆ। ਆਹ ਕਰੋ ਚੈੱਕ, ਠੀਕ ਆ। ਜੇ ਕਿਸੇ ਵੀਰ ਨੇ ਖਾਸੇ ਤੌਰ 'ਤੇ ਹੈ ਨਾ ਵੀ ਦੁੱਧ ਲਈ ਖਾਸ ਘਰੇ ਘਰੇਲੂ ਮੱਝ ਲੈਣੀ ਹੈ ਤਾਂ ਬੇਸ਼ੱਕ ਤੁਸੀਂ ਜਿਹੜੀ ਆ ਵੈਰੀਫਾਈ ਕਰ ਲਿਓ, ਤਸੱਲੀ ਕਰ ਲਿਓ। ਚਵਾਈ ਜਿਹੜੀ ਤੇ ਨਹੀਂ ਆਪਾਂ ਕਹਿ ਸਕਦੇ, ਇੱਕ ਤਿੱਪ ਕੇ ਤਸੱਲੀ ਕਰ ਸਕਦੇ ਹੋ, ਕਿਉਂਕਿ ਹਜੇ ਸੂਣ ਦੇ ਵਿੱਚ ਕੋਈ ਹੋ ਸਕਦਾ ਵੀ 2 ਕੁ ਦਿਨ ਲੈ ਜੇ, ਹੋ ਸਕਦਾ ਵੀ ਸਫ਼ਰ ਦੇ ਦੌਰਾਨ ਕੋਈ ਵੀਰ ਦੂਰੋਂ ਨੇੜੇ ਲੈ ਕੇ ਜਾਵੇ, ਹੋ ਸਕਦਾ ਵੀ ਜਾਂਦਿਆਂ ਸਫ਼ਰ ਦੇ ਦੌਰਾਨ ਵੀ ਸੂ ਸਕਦੀ ਹੈ, ਠੀਕ ਹੈ। ਤੇ ਬਿਲਕੁਲ ਤਿਆਰੀ ਦੇ ਵਿੱਚ ਆ, ਕੋਈ 1-2 ਦਿਨ ਜਿਹੜੀ ਆ ਦੋਸਤੋ, ਕੋਈ ਸਮੇਂ ਦਾ ਕੋਈ ਪਤਾ ਨਹੀਂ ਹੁੰਦਾ ਹੈਗਾ ਵੀ ਤਿਆਰੀ ਦੇ ਵਿੱਚ ਪਸ਼ੂ 1-2 ਦਿਨ ਕਹਿ ਤਾਂ ਦਿੰਦੇ ਆਪਾਂ, ਪਰ ਹੋ ਸਕਦਾ ਵੀ ਝੱਟ ਤੱਕ ਜਾਂ ਰਾਤ ਨੂੰ ਜਾਂ ਸੁਬਾਹ ਸੂ ਸਕਦਾ, ਠੀਕ ਹੈ। ਚਾਲ ਚੂਲ ਪੂਰੀ ਸੋਹਣੀ ਆ, ਕਿਉਂਕਿ ਅਡਰ ਦੀ ਕੁਆਲਿਟੀ ਕਾਫੀ ਖੂਬਸੂਰਤ ਆ। ਬਣਾ ਥਣਾ ਜਿਹੜਾ ਬਹੁਤ ਵਧੀਆ ਜਿਹੜਾ ਤਿਆਰ ਕੀਤਾ ਹੋਇਆ ਇਸ ਮੱਝ ਨੇ, ਠੀਕ ਹੈ। ਸੂਆ ਵੀਰ ਕੋਈ ਮੇਰਾ ਤੀਜਾ ਮੰਨ ਲਿਓ ਇਹਨੂੰ, ਠੀਕ ਹੈ ਜੀ। ਬਾਕੀ ਆਪੋ ਆਪਣੀ ਸਮਝ ਹੁੰਦੀ ਆ। ਇੱਕ ਵਾਰੀ ਬੈਕ ਸਾਈਡ ਤੋਂ ਥਣ ਜ਼ਰੂਰ ਦੇਖ ਲਓ। ਆਹ ਕਰੋ ਚੈੱਕ ਜੀ, ਠੀਕ ਹੈ ਜੀ। ਅੱਛਾ ਬਲਜੀਤ ਭਾਈ, ਕੀ ਲੈ ਦੇ ਫਿਰ, ਇਹਦਾ ਕੀ ਮੁੱਲ ਕੀਤਾ ਵੀਰ?
ਇਹਦਾ ਮੁੱਲ 85,000 ਕਰਦੇ।
85 ਆ, ਠੀਕ ਆ।
ਹਾਂਜੀ।
85,000 ਜਿਹੜਾ ਦੋਸਤੋ ਇਸ ਮੱਝ ਦਾ ਮੁੱਲ ਹੈਗਾ, ਡਿਮਾਂਡ ਆ। ਬਾਕੀ ਮਾਣ ਤਾਣ ਹਰ ਇੱਕ ਪਸ਼ੂ ਦੇ ਵਿੱਚੋਂ ਹੋਵੇਗਾ। ਇੱਕ ਵਾਰੀ ਘਰੇ ਆ ਕੇ ਜਿਹੜੀ ਤਸੱਲੀ ਕਰ ਲਿਓ, ਨਰਕ ਪਰਖ ਕਰ ਲਿਓ, ਠੀਕ ਆ। ਟਿੱਪ ਕੇ ਵੇਖ ਲਿਓ ਵੀ ਚੌਂ ਥਣਾਂ ਦੀ ਜਿਹੜੀ ਇਹ ਚੰਗੀ ਹੋਈ, ਪਸੰਦ ਆਈ ਤਾਂ ਜ਼ਰੂਰ ਖਰੀਦ ਲਿਓ, ਠੀਕ ਆ। ਪਰ ਛੱਡਦੇ ਨਹੀਂ ਤੁਸੀਂ ਜਿਹੋ ਜਿਹੀ ਮੱਝ ਆ। ਤੇ ਬਾਕੀ ਵੀਰ ਤਿੱਪਣ ਦੇ ਵਿੱਚ ਬਿਲਕੁਲ ਵਧੀਆ ਸੀ ਸਭ, ਠੀਕ ਹੈ।
ਟਿੱਪਣ ਪੂਰੀ ਇੱਕ ਨੰਬਰ ਦੀ ਹੈ ਜੀ, ਇਹਦੀ ਗਰੰਟੀ ਸਾਡੀ ਪੂਰੀ। ਹਾਂਜੀ।
ਮਤਲਬ ਕਿ ਐ ਨਾ ਵੀਰ, ਕਈ ਨਾ ਕੋਈ ਭੈਣ ਭਰਾ ਦੂਰ ਦੁਰਾਡੇ ਆ ਨਹੀਂ ਸਕਦਾ, ਔਨਲਾਈਨ ਕਈ ਵੀਰ ਔਨਲਾਈਨ ਸੌਦਾ ਵੀ ਕਰ ਲੈਂਦੇ ਆ, ਵੀ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਾ ਆਵੇ।
ਹਾਂਜੀ। ਹਾਂਜੀ ਹਾਂਜੀ। ਨਹੀਂ, ਕਮੀ ਇਹਦੀ ਕਮੀ ਪੇਸ਼ੀ ਕੋਈ ਨਹੀਂ ਆਉਂਦੀ ਜੀ, ਟਿੱਪਣ ਪੂਰੀ ਐ।
ਠੀਕ ਆ, ਠੀਕ ਹੈ। ਤੇ ਬਲਜੀਤ ਭਾਈ, ਨੰਬਰ ਆਪਣੇ ਜ਼ਰੂਰ ਸੰਪਰਕ ਦੇ ਦਿਓ।
ਨੰਬਰ ਮੇਰਾ ਹੈ 8385 84 0002।
ਹਾਂਜੀ। ਇੱਕ ਵਾਰੀ ਫੇਰ ਰਿਪੀਟ ਕਰ ਦਈਏ ਵੀਰ।
8385 84 0002।
ਠੀਕ ਹੈ, 0002।
ਹਾਂਜੀ।
ਠੀਕ ਆ, ਇਹ ਨੰਬਰ ਆ ਜਿਹੜਾ ਦੋਸਤੋ ਬਾਈ ਬਲਜੀਤ ਦੇ ਆ, ਠੀਕ ਆ ਜੀ। ਛਾਪਾ ਰਾਮ ਸਿੰਘ ਪਿੰਡ ਹੈਗਾ, ਇੱਕ ਵਾਰੀ ਮੈਂ ਫੇਰ ਰਿਪੀਟ ਕਰ ਦਿੰਦਾ। ਅੰਮ੍ਰਿਤਸਰ ਤੋਂ ਦੋਸਤੋ ਮਹਿਤਾ ਰੋਡ ਤੇ ਜਿਹੜਾ ਦੋਸਤੋ ਪਿੰਡ ਆ, ਬੱਲੇ ਤੋਂ ਤਕਰੀਬਨ 5 ਕਿਲੋਮੀਟਰ ਦੀ ਦੂਰੀ ਹੈਗੀ ਇਸ ਪਿੰਡ ਦੀ। ਇਹ ਮੱਝ ਜਿਹੜੀ ਦੋਸਤੋ ਸੂਣ ਵਿੱਚ ਬਿਲਕੁਲ ਰੈਡੀ ਆ, ਤਿਆਰ ਆ। ਅੱਗੇ ਜਿਹੜੀਆਂ ਵਿਖਾਈਆਂ ਤੁਹਾਨੂੰ ਮੱਝਾਂ ਤਿੰਨ, ਇਹ ਬਿਲਕੁਲ ਤਿਆਰ ਬਰ ਤਿਆਰ ਨੇ, ਦੁੱਧ ਤੇ ਚੱਲ ਰਹੀਆਂ ਨੇ। ਕੋਈ ਮਹੀਨੇ ਦੀ, ਕੋਈ 25 ਦਿਨਾਂ ਦੀ, ਕੋਈ 20 ਦਿਨਾਂ ਦੀ, ਇੱਥੇ ਇੱਕ ਜਿਹੜਾ ਸਮਾਂ ਹੈਗਾ, ਕੋਈ 10 ਕੁ ਦਿਨਾਂ ਦੀ ਆ, ਠੀਕ ਆ।
ਭਾਈ ਉਹ ਝੋਟੀ ਵੀ ਹੈਗੀ ਆ।
ਅੱਛਾ, ਉਹ ਵੀ ਸੇਲ ਆ ਜੀ, ਆਓ ਦਿਖਾ ਦਿੰਦੇ ਆ ਜੀ। ਇੱਕ ਝੋਟੀ ਆ ਦੋਸਤੋ, ਉਹ ਵੀ ਆਪਾਂ ਤੁਹਾਨੂੰ ਵਿਖਾ ਦਿੰਦੇ ਆ, ਠੀਕ ਆ। ਤੇ ਖੀਰੀ ਹੈ ਜੀ ਅਜੇ?
ਦੋਂਦੀ ਹੈ।
ਦੋਂਦੀ ਆ।
ਹਾਂਜੀ।
ਉਹ ਵੀ 2.5 ਸਾਲ ਦੀ ਹੋਵੇ ਨੇੜੇ ਤੇੜੇ ਹੈਗੀ ਉਮਰ, ਹੈ ਨਾ?
ਹਾਂ, 2.5 ਸਾਲ ਦੀ ਹੈਗੀ ਹੈ।
2.5 ਕੁ ਸਾਲ ਦੀ, ਕੁੰਡੀ ਚੂਰ ਆ ਬਿਲਕੁਲ, ਹੈ ਨਾ। ਲੈ ਜੀ ਕੱਢ ਬਾਹਰ, ਇਹਨੂੰ ਦਿਖਾ ਦਈਏ ਇੱਧਰ। ਆ ਲਓ ਜੀ, ਇਹ ਵੀ ਝੋਟੀ ਘਰ ਦੀ ਪਲੀ ਫਿਰ ਆਪਣੇ?
ਹਾਂਜੀ, ਇਹ ਘਰ ਦੀ ਝੋਟੀ ਪਾਲੀ ਹੈ।
ਅੱਛਾ ਜੀ।
ਹਾਂਜੀ।
ਤੇ ਮਦਰ ਦਾ ਮਿਲਕ ਕੋਈ ਇਹਦਾ?
ਮਦਰ ਦਾ ਮਤਲਬ ਵੀ ਮੇਰੇ ਕੋਲ ਦੁੱਧ 15-16 ਕਿਲੋ ਦੁੱਧ ਕੱਢਦੀ ਰਹੀ। ਹਾਂਜੀ, ਹਰਿਆਣੇ ਦੀ ਮੱਝ ਸੀ ਉਹ।
15-16 ਕਿਲੋ। ਇਹਦੀ ਮਦਰ ਜੀ?
ਹਾਂਜੀ, ਇਹਦੇ ਮਦਰ।
ਮਤਲਬ ਵੀ ਇਹ ਹੁਣ 2.5 ਸਾਲ ਦੀ ਹੋ ਗਈ ਆ।
ਇਹ 2.5 ਸਾਲ ਦੀ ਹੋ ਗਈ ਹੈ।
ਠੀਕ ਆ, ਤੇ ਥਣ ਥੁਣੇ ਤੇ ਆਪਾਂ ਇੱਕ ਵਾਰੀ ਝੋਲੀ ਝਾਲੀ ਵਿਖਾ ਦਿੰਦੇ ਆ ਭਰਾਵਾਂ ਨੂੰ, ਠੀਕ ਆ।
ਹਾਂਜੀ, ਵਿਖਾ ਦਿਓ।
ਤੇ ਬਿਲਕੁਲ ਪਲੀ ਪਲਾਈ ਝੋਟੀ ਆ ਦੋਸਤੋ, ਠੀਕ ਆ।
ਹਾਂਜੀ, ਠੰਡੀ ਸੀਲ, ਠੰਡੀ ਸੀਲ।
ਜੇਕਰ ਕਿਸੇ ਵੀਰ ਨੇ ਕਿ ਸ਼ੌਂਕੀਆ ਤੌਰ ਤੇ ਖਰੀਦਣੀ ਆ ਤੇ ਬਿਲਕੁਲ ਅੱਗੇ AI ਹੋਣ ਦੇ ਕਾਬਲ ਕਵਾਂਗੇ, ਠੀਕ ਆ। AI ਹੋ ਜੂਗੀ ਝੋਟੀ, ਪੂਰੀ ਫੱਬਦੀ ਆ, ਪੂਰੀ ਵੱਡੇ ਕੱਦ ਕਾਠ ਦੇ ਵਿੱਚ ਆ। ਕੋਈ ਵੀਰ ਅੱਗੇ 2-4 ਮਹੀਨੇ ਕੋਈ ਸੇਵਾ ਕਰ ਲੂਗਾ, ਹੋ ਸਕਦਾ ਵੀ ਜਿਹੜਾ ਦੋਸਤੋ ਆਉਣ ਵਾਲੇ ਦਿਨਾਂ ਦੇ ਵਿੱਚ ਆ ਦਿਨ ਜਿਹੜੇ ਦੋਸਤੋ AI ਹੋ ਸਕਦੀ ਆ, ਕਿਉਂਕਿ ਇੱਕ ਹੀਟ ਦੇ ਵਿੱਚ ਬਿਲਕੁਲ ਵਜਨ ਵਾਲੀ ਆ। ਕੋਈ 6 ਕੁ ਮਹੀਨੇ, ਕੋਈ 4 ਕੁ ਮਹੀਨੇ ਸਾਂਭ ਲਓਗੇ ਤੇ ਪ੍ਰੋਪਰ ਚੰਗੀ ਵੱਡੀ ਹੋਰ ਝੋਟੀ ਬਣਾ ਲਓਗੇ, ਠੀਕ ਆ। ਬਾਕੀ ਸਿੰਗੀ ਸੁੰਗੀ ਵੇਖੋ, ਬਿਲਕੁਲ ਪਤਲੀ ਬਰੀਕ ਜਿਹੀ ਸਿੰਗੀ ਆ, ਠੀਕ ਆ। ਤੇ ਕੱਢੀ ਕੁੱਢੀ ਬਹੁਤ ਘੱਟ ਹੋਣੀ ਬਾਹਰ ਅੰਦਰ, ਹਨਾ?
ਹਾਂਜੀ, ਬਾਹਰ ਕੱਢੀ, ਘਰੇ ਰਹੀ ਹੈ ਜੀ।
ਹਾਂ ਬਿਲਕੁਲ ਜੀ।
ਨਹੀਂ ਥੋੜਾ ਡਰ ਜਾਂਦੀ ਹੈ।
ਕੋਈ ਨਹੀਂ। ਠੀਕ ਹੈ, ਝੋਟੀ ਚੰਗੀ ਆ, ਜਿਹੜੇ ਵੀਰ ਨੇ ਖਰੀਦਣੀ ਆ ਦੋਸਤੋ ਤੁਸੀਂ ਇਹਦੇ ਬਾਰੇ ਵੀ ਗੱਲਬਾਤ ਕਰ ਸਕਦੇ ਹੋ। ਤੇ ਬਲਜੀਤ ਭਾਈ, ਕਿੰਨਾ ਇਹਦਾ ਲੈ ਦੇ ਕੀ ਰੱਖਿਆ ਫਿਰ?
ਇਹ 40,000 ਦੀ ਜੀ।
40,000 ਦੀ।
ਹਾਂਜੀ।
ਠੀਕ ਆ, ਕੋਈ ਵੇਖੋ ਕੋਈ ਕਰ ਦੋਗੇ ਛੋਟ ਛੱਪਾ, ਖੁੱਲ੍ਹਾ ਕਰ ਦਿਓ ਜੀ।
ਕਰ ਦਾਂਗੇ ਜੀ, ਹੋ ਜਾਏਗੀ, ਹੋ ਜਾਏਗੀ।
ਬਿਲਕੁਲ ਜੀ।
ਠੀਕ ਆ ਜੀ। 40,000 ਜਿਹੜੀ ਦੋਸਤੋ ਇਸ ਝੋਟੀ ਦੀ, ਇਸ ਕੱਟੇ ਦੀ ਮੁੱਲ ਡਿਮਾਂਡ ਹੈਗੀ ਆ। ਬਾਕੀ ਮਾਣ ਤਾਣ ਹੋ ਜਾਊਗਾ। ਇੱਕ ਵਾਰੀ ਹੋ ਸਕਦਾ ਵੀ ਕਿਸੇ ਵੀਰ ਨੇ ਮੱਝ ਖਰੀਦਣ ਆਉਣਾ ਹੋਵੇ ਤੇ ਤੂੰ ਇਰਾਦਾ ਜਿਹੜਾ ਤੁਹਾਡਾ ਝੋਟੀ ਨੂੰ ਵੀ ਬਣ ਜੇ, ਤੇ ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ, ਠੀਕ ਹੈ ਜੀ। ਝੋਟੀ ਵਿਕਾਊ ਆ, 40,000 ਵੀਰ ਕਹਿੰਦਾ ਹੈ। ਬਾਕੀ ਮੌਕੇ ਤੇ ਜਿਹੜਾ ਹੈਗਾ ਦੋਸਤੋ ਮਾਣ ਤਾਣ ਖੁੱਲ੍ਹਾ ਵਿੱਚੋਂ ਕੀਤਾ ਜਾਊਗਾ ਜੇਕਰ ਤੁਹਾਨੂੰ ਪਸੰਦ ਆ ਜਾਂਦੀ ਆ। ਨੰਬਰ ਆਪਾਂ ਵੀਰ ਬਲਜੀਤ ਦੇ ਲਗਾਤਾਰ ਜਿਹੜੇ ਚੱਲਦੇ ਕਰਦੇ ਨੇ ਆ ਸਕਰੀਨ ਦੇ ਨੀਚੇ, ਤੇ ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰਨੀ ਹੈਗੀ ਆ, ਠੀਕ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।